ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੇ ਦੌਰਾਨ ਕਿਸੇ ਤਰੀਕੇ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਜਿਸ ਨੂੰ ਲੈ ਕੇ ਗੁਰਦਾਸਪੁਰ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਜਿਸ ਦੇ ਨਾਲ ਗੁਰਦਾਸਪੁਰ ਤੇ ਐਸਐਸਪੀ ਅਦਿੱਤਿਆ ਤੇ ਉਹਨਾਂ ਦੇ ਨਾਲ ਪੂਰੀ ਪੁਲਿਸ ਫੋਰਸ ਵੱਖ-ਵੱਖ ਚੌਂਕਾਂ ਤੇ ਸ਼ੱਕੀ ਇਲਾਕਿਆਂ ਦੇ ਵਿੱਚ ਜਾ ਕੇ ਖਾਸ ਤੌਰ ਤੇ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਸੁਰੱਖਿਆ ਨਾਕਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਕਿਹਾ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ ਕਿ ਚੋਣਾਂ ਦੇ ਮੱਦੇਨਜ਼ਰ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਜਿਸ ਨੂੰ ਲੈ ਕੇ ਉਹ ਖੁਦ ਅੱਜ ਨਾਕਿਆਂ ਦੀ ਜਾਂਚ ਕਰਨ ਲਈ ਨਿਕਲੇ ਹਨ।
ਸਰ, ਅੱਜ ਗੁਰਦਾਸਪੁਰ ਦੇ ਹਰ ਚੌਂਕ 'ਚ ਪੁਲਿਸ ਨਜ਼ਰ ਆ ਰਹੀ ਹੈ, ਪ੍ਰਮੁੱਖ ਕਾਰਨ ਕੀ ਹੈ ਔਰ ਇਲੈਕਸ਼ਨ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਮੈਸੇਜ ਹੈ?
ਦੇਖੋ, ਤੁਹਾਨੂੰ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਚੌਦਾਂ ਤਰੀਕ ਨੂੰ ਜਿਹੜਾ ਹੈਗਾ ਜ਼ਿਲ੍ਹਾ ਪ੍ਰੀਸ਼ਦ ਅਤੇ ਜਿਹੜੇ ਹੈਗੇ ਪੰਚਾਇਤ ਸਮਿਤੀ ਦੇ ਜਿਹੜੇ ਇਲੈਕਸ਼ਨ ਹੈਗੇ, ਉਹਨੂੰ ਦੇਖਦੇ ਹੋਏ ਜ਼ਿਲ੍ਹਾ ਪੁਲਿਸ ਗੁਰਦਾਸਪੁਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੈਗੇ। ਅੱਜ ਜਿਹੜਾ ਹੈਗਾ ਸਪੈਸ਼ਲ ਡਿਪਲੋਇਮੈਂਟ ਹੈ ਜਿਹੜਾ ਪਲਾਨ ਕੀਤਾ ਸੀਗਾ। ਅੱਜ ਫੋਰਸ ਦੀ ਬਰੀਫਿੰਗ ਵੀ ਕੀਤੀ ਹੈਗੀ ਐਂਡ ਇਹਦੇ ਚ ਮੈਂ ਤੁਹਾਨੂੰ ਦੱਸਣਾ ਚਾਹਾਂ, ਲਗਭਗ ਦੋ ਹਜ਼ਾਰ ਦੇ ਲਗਭਗ ਜਿਹੜੇ ਪੁਲਿਸ ਕਰਮਚਾਰੀ ਹੈ ਉਹ ਤੈਨਾਤ ਜਿਹੜੇ ਹੈਗੇ ਰਹਿਣਗੇ। ਸਾਡੇ ਵੱਲੋਂ ਪੂਰਾ ਜਿਹੜਾ ਹੈਗਾ ਐਫਰਟ ਜਿਹੜਾ ਹੈਗਾ ਕੀਤਾ ਗਿਆ ਹੈ ਕਿ ਫ੍ਰੀ, ਫੇਅਰ, ਟ੍ਰਾਂਸਪੇਰੈਂਟ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਇਲੈਕਸ਼ਨ ਜਿਹੜਾ ਹੈ ਇਹ ਕਰਵਾਈਏ। ਸੋ ਅਸੀਂ ਸਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਡੈਮੋਕ੍ਰੇਸੀ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਉਹ ਮਹਾਂਪਰਵ ਹੁੰਦਾ ਹੈਗਾ, ਸਾਰੇ ਬਿਲਕੁਲ ਹੀ ਅ, ਸ਼ਾਂਤੀ ਦੇ ਨਾਲ ਅ, ਅ, ਜਿਹੜਾ ਹੈਗਾ ਇਸ ਪ- ਮਹਾਂਪੁਰਬ ਦਾ ਜਿਹੜਾ ਹੈਗਾ ਆਨੰਦ ਲੈਣ, ਆਪਣੇ ਜਿਹੜੇ VOTING right ਹੈ ਉਹਨਾਂ ਦਾ ਯੂਜ਼ ਕਰਨ ਐਂਡ ਇਹਦੇ ਲਈ ਗੁਰਦਾਸਪੁਰ ਪੁਲਿਸ ਹੈ ਉਹ ਅ, ਪੂਰੀ ਤਰ੍ਹਾਂ ਪ੍ਰਤੀਬੱਧ ਹੈ।
ਸੋ ਕਿੰਨੇ ਦੇ ਕਰੀਬ ਸਰ ਜਿਹੜੇ ਪੁਲਿਸ ਕਰਮਚਾਰੀ ਇਸ ਵਕਤ ਜ਼ਿਲ੍ਹੇ 'ਚ ਤੈਨਾਤ ਨੇ?
ਲਗਭਗ ਦੋ ਹਜ਼ਾਰ ਦੇ ਲਗਭਗ ਅਸੀਂ ਪੁਲਿਸ ਕਰਮਚਾਰੀ ਹੈ ਉਹ ਜ- ਜਿਹੜੇ ਹੈਗੇ ਤੈਨਾਤ ਕੀਤੇ ਹੈਗੇ।
ਸੋ ਇਸੇ ਤਰੀਕੇ ਦੀ ਅ, ਜਿਹੜੀ ਚੈਕਿੰਗ ਹੈ ਲਗਾਤਾਰ ਚੱਲਦੀ ਰਹੇਗੀ ਸਰ?
ਦੇਖੋ, ਉਹ ਤੁਹਾਨੂੰ ਵੀ ਜਿੰਨਾ ਵੀ ਪਤਾ ਹੈਗਾ ਕਿ ਬੀਇੰਗ ਗੁਰਦਾਸਪੁਰ ਇੱਕ ਬਾਰਡਰ ਡਿਸਟ੍ਰਿਕਟ ਹੈਗਾ, ਅਸੀਂ ਸਾਡੇ ਵੱਲੋਂ ਜਿਹੜਾ ਹੈਗਾ ਸੈਕਿੰਡ ਲਾਈਨ ਆਫ ਡਿਫੈਂਸ ਹੈਗੀ। ਇਸ ਤੋਂ ਇਲਾਵਾ ਸਾਰੀ ਈਆਰਐਸ ਹੈ, ਕਿਊਆਰਟੀ, ਸਾਰੀ ਜਿਹੜੇ ਅਹ, ਜਿਹੜੇ ਪੁਲਿਸ ਦੇ ਜਿਹੜੇ ਇੰਤਜ਼ਾਮਾਤ ਹੈ ਉਹ ਅਸੀਂ ਕੀਤੇ ਹੋਏ ਹੈਗੇ, ਸੋ that ਕਿ ਕਾਨੂੰਨ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕੀਤਾ ਜਾ ਸਕੇ ਐਂਡ ਉਹਦੇ ਲਈ ਸਾਡੇ ਵੱਲੋਂ ਜਿਹੜੇ ਹੈਗੇ ਹਰ ਉਪਰਾਲਾ ਹੈ ਉਹ ਕੀਤਾ ਜਾ ਰਿਹਾ ਹੈ।
ਠੀਕ ਹੈ ਸਰ।